ਇਸ ਪਿੰਡ ਦੇ ਵਿੱਚ ਸ਼ਹੀਦ ਬਾਬਾ ਘੁੰਮਣ ਜੀ ਦੇ ਸਥਾਨ ਦੇ ਉੱਤੇ ਹਰ ਸਾਲ ਦੀ ਤਰ੍ਹਾਂ ਜਿਹੜਾ ਹੈ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਸਮਾਗਮ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਜਾਂਦਾ। ਪੰਜਾਬ ਦੇ ਸਭ ਤੋਂ ਵੱਧ ਸ਼ਹੀਦ ਹੈ ਜਿਹੜੇ ਇਸ ਪਿੰਡ ਦੇ ਹੋਏ ਨੇ, ਭਾਵੇਂ ਕਿ 84 ਦੇ ਵਿੱਚ ਸ਼ਹੀਦ ਹੋਏ ਜਾਂ 84 ਤੋਂ ਬਾਅਦ।
ਰਲ ਮਿਲ ਕੇ ਆਪਾਂ ਸੇਵਾ ਕਰਦੇ ਹਾਂ ਤੇ ਜੋੜ ਮੇਲਾ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਅੱਜ ਤੋਂ ਕੋਈ 50 ਸਾਲ ਪਹਿਲਾਂ ਇੱਥੇ ਦਾਸ ਸੇਵਾ ਚੁੱਕੀ ਹੈ ਤੇ ਮਨਾ ਰਹੇ ਹਾਂ। ਇੱਥੇ ਉਹਨਾਂ ਦਾ ਸੀਸ ਲੱਥਾ ਤੇ ਸਾਰਾ ਛੋਟਾ ਜਿਹਾ ਇਹ ਗੁੰਮਟ ਬੁਰਜੀ ਜੀ ਬਣੀ ਸੀ ਕਿ ਉਹਨਾਂ ਸਮਿਆਂ ਦੇ ਵਿੱਚ ਕੋਈ ਪੈਸਾ, ਕੋਈ ਐਡੀ ਗੱਲ ਵੈਲਿਊ ਨਹੀਂ ਸੀ ਜਿਹੜਾ ਅਸੀਂ ਕੋਈ ਇਤਿਹਾਸ ਬਣਾ ਸਕੀਏ, ਕੋਈ ਗੁਰਦੁਆਰਾ ਬਣਾ ਸਕੀਏ। ਧੀਆਂ ਨੇ ਉਸ ਸਮੇਂ ਦੇ ਵਿੱਚ ਜਦੋਂ ਬਾਬਾ ਜੀ ਦੀ ਸਹਾਇਤਾ ਕੀਤੀ, ਕੋਈ ਸੇਵਾ ਕੀਤੀ, ਉਹਨਾਂ ਨੂੰ ਵਰ ਦਿੱਤਾ। ਹੁਣ ਤੱਕ ਵੀ ਜੋ ਇੱਥੇ ਲੜਕੀਆਂ ਵਿਆਹੁੰਦੀਆਂ ਵਾ, ਪਹਿਲਾਂ ਸ਼ਾਦੀ ਹੁੰਦੀ ਆ, ਉਹ ਇੱਥੇ ਆਣ ਕੇ ਨਤਮਸਤਕ ਹੁੰਦੀਆਂ ਵਾ। ਇੱਥੇ ਸ਼ਹੀਦਾਂ ਦਾ ਸਥਾਨ ਜੋ ਆ ਬਣਿਆ ਹੈ, ਇਹ ਸਾਰਾ ਜੰਗਲ ਸੀਗਾ, ਛੱਪੜ ਸੀਗਾ ਪਿੱਛੇ ਕਿਤੇ ਹੋਊਗਾ, ਤੇ 800 ਸਾਲ ਪੁਰਾਣਾ ਨਗਰ ਹੈ ਸਾਡਾ ਇਹ ਜਿਹੜਾ ਸਾਰਾ ਨਗਰ। ਇਲਾਕੇ ਦੀਆਂ ਸੰਗਤਾਂ ਦੇਸਾਂ ਵਿਦੇਸਾਂ ਸਹਾਇਤਾ ਕਰ ਰਹੀਆਂ। ਅੱਜ ਸੰਗਤਾਂ ਨੇ ਸੋਹਣਾ ਸੁੰਦਰ ਦਰਬਾਰ ਇੱਥੇ ਬਣਾਤਾ, ਗੁੰਮਟ ਬਣਿਆ ਵਾ, ਲੜੀਆਂ ਚੱਲ ਰਹੀਆਂ, ਮੇਲੇ ਚੱਲ ਰਹੇ। ਗੁਰੂ ਪਿਆਰਿਓ, ਇਹ ਗੁਰੂ ਨਾਨਕ ਪਾਤਸ਼ਾਹ ਦੀ ਕਿਰਪਾ ਤੇ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਦੀ ਕਿਰਪਾ, ਨਾਮੀ ਜੋਤ ਗੁਰੂ ਨਾਨਕ ਹੋਏ।
ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। Punjabi lok channel ਤੁਸੀਂ ਦੇਖ ਰਹੇ ਹੋ, ਮੈਂ ਤੁਹਾਡੇ ਨਾਲ ਰਵੀ ਖਹਿਰਾ। ਸੋ ਸ਼੍ਰੀ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਸ਼ਤਾਬਦੀ ਸਮਾਰੋਹ ਜਿੱਥੇ ਦੇਸ਼ ਵਿਦੇਸ਼ ਦੀਆਂ ਸੰਗਤਾਂ ਮਨਾ ਰਹੀਆਂ ਨੇ, ਉੱਥੇ ਹੀ ਇਤਿਹਾਸਕ ਪਿੰਡ ਨਾਗੋਕੇ ਵਿਖੇ ਮੌਜੂਦ ਹਾਂ, ਜੋ ਕਿ ਇਹ ਪਿੰਡ ਹੈ ਪੰਜਾਬ ਦੇ ਸਭ ਤੋਂ ਵੱਧ ਸ਼ਹੀਦ ਹੈ ਜਿਹੜੇ ਇਸ ਪਿੰਡ ਦੇ ਹੋਏ ਨੇ, ਭਾਵੇਂ ਕਿ 84 ਦੇ ਵਿੱਚ ਸ਼ਹੀਦ ਹੋਏ ਜਾਂ 84 ਤੋਂ ਬਾਅਦ ਸਭ ਤੋਂ ਵੱਧ ਨੌਜਵਾਨਾਂ ਨੇ ਸ਼ਹਾਦਤ ਦਾ ਜਾਮ ਇਸ ਪਿੰਡ ਦਿਆਂ ਨੇ ਪੀਤਾ। ਤਾਂ ਇਸ ਪਿੰਡ ਦੇ ਵਿੱਚ ਸ਼ਹੀਦ ਬਾਬਾ ਘੁੰਮਣ ਜੀ ਦੇ ਸਥਾਨ ਦੇ ਉੱਤੇ ਹਰ ਸਾਲ ਦੀ ਤਰ੍ਹਾਂ ਜਿਹੜਾ ਹੈ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਸਮਾਗਮ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਜਾਂਦਾ, ਤਾਂ ਇਸ ਵਾਰ ਵੀ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਜਾ ਰਿਹਾ। ਤਾਂ ਸਾਡੇ ਨਾਲ ਗੁਰਦੁਆਰਾ ਸਾਹਿਬ ਦੇ ਮੁੱਖ ਸੇਵਾਦਾਰ ਬਾਬਾ ਬੀਰ ਸਿੰਘ ਜੀ, ਜੋ ਲੰਬੇ ਸਮੇਂ ਤੋਂ ਇਸ ਗੁਰਦੁਆਰਾ ਸਾਹਿਬ ਦੀ ਸੇਵਾ ਕਰ ਰਹੇ ਨੇ, ਉਹ ਮੌਜੂਦ ਨੇ। ਉਹਨਾਂ ਕੋਲ ਜਾਣਦੇ ਹਾਂ ਕਿ ਇਸ ਗੁਰਦੁਆਰਾ ਸਾਹਿਬ ਦਾ ਕੀ ਇਤਿਹਾਸ ਹੈ। ਦੂਰ ਦੁਰਾਡੇ ਤੋਂ ਸੰਗਤਾਂ ਇੱਥੇ ਨਤਮਸਤਕ ਹੁੰਦੀਆਂ ਨੇ ਅਤੇ ਆਪੋ ਆਪਣੀਆਂ ਜਿਹੜੀਆਂ ਲੋਕਾਂ ਦੀਆਂ ਮਨੋਕਾਮਨਾ ਇੱਥੋਂ ਪੂਰੀਆਂ ਹੁੰਦੀਆਂ ਨੇ। ਤੇ ਸਾਡੇ ਨਾਲ ਬਾਬਾ ਬੀਰ ਸਿੰਘ ਜੀ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਹਾਂਜੀ ਬਾਬਾ ਜੀ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਜੋ ਨਗਰ ਨਾਗੋਕੇ ਜੋ ਇਤਿਹਾਸਕ ਨਗਰ ਹੈ, ਇਹ ਸਾਡਾ ਨਗਰ ਜਿਹੜਾ ਪਹਿਲਾਂ ਖਡੂਰ ਸਾਹਿਬ ਹੈ ਸੀ, ਖਹਿਰੇ ਅਸੀਂ ਖਹਿਰੇ ਹੋ। ਨਾਗੋ ਤੇ ਜਾਗੋ ਤੇ ਬਹਾਦੋ ਤਿੰਨ ਭਰਾ ਸੀ, ਜੋ ਦੋ ਉੱਥੇ ਰਹਿ ਗਏ, ਇੱਕ ਇੱਥੇ ਆ ਗਿਆ। ਔਰ ਇੱਥੇ ਆਉਣ ਦੇ ਵਿੱਚ ਇੱਥੇ ਸ਼ਹੀਦਾਂ ਦਾ ਸਥਾਨ ਜੋ ਆ ਬਣਿਆ ਹੈ, ਇਹ ਸਾਰਾ ਜੰਗਲ ਸੀਗਾ, ਛੱਪੜ ਸੀਗਾ ਪਿੱਛੇ ਕਿਤੇ ਹੋਊਗਾ। ਤੇ 800 ਸਾਲ ਪੁਰਾਣਾ ਨਗਰ ਹੈ ਸਾਡਾ ਇਹ ਜਿਹੜਾ। ਇਸ ਕਰਕੇ ਸੱਚੇ ਪਾਤਸ਼ਾਹ ਦਾ ਜਦੋਂ ਇੱਥੇ ਸੀਸ ਲੱਧਾ, ਮੁਗਲ ਸਰਕਾਰ ਬਰਾੜਾਂ ਨੇ ਜਦੋਂ ਉਹਨਾਂ ਦੇ ਨਾਲ ਲੜਾਈ ਹੋਈ, ਬਹੂ ਬੇਟੀਆਂ ਦੀ ਇੱਜ਼ਤ ਪੱਤ ਲੁੱਟੀ ਦੀ ਸੀ, ਉਹਨਾਂ ਆਪਣੇ ਨਗਰ ਦੀ ਸਹਾਇਤਾ ਕੀਤੀ ਤੇ ਉਹਨਾਂ ਆਖਿਆ ਵੀ ਅਸੀਂ ਕੁਛ ਨਹੀਂ ਹੁਣ ਇੱਥੇ ਹੋਣ ਦੇਣਾ। ਇੱਥੇ ਉਹਨਾਂ ਦਾ ਸੀਸ ਲੱਥਾ ਤੇ ਸਾਰਾ ਛੋਟਾ ਜਿਹਾ ਇਹ ਗਰਾਊਂਡ ਬੁਰਜੀ ਜਿਹੀ ਬਣੀ ਸੀ ਕਿ ਉਹਨਾਂ ਸਮਿਆਂ ਦੇ ਵਿੱਚ ਕੋਈ ਪੈਸਾ, ਕੋਈ ਐਡੀ ਗੱਲ ਵੈਲਿਊ ਨਹੀਂ ਸੀ ਜਿਹੜਾ ਅਸੀਂ ਕੋਈ ਇਤਿਹਾਸ ਬਣਾ ਸਕੀਏ, ਕੋਈ ਗੁਰਦੁਆਰਾ ਬਣਾ ਸਕੀਏ। ਇਹ ਸਾਰਾ ਛੱਪੜ ਸੀਗਾ। ਛੱਪੜ ਹੋਣ ਦੇ ਬਾਵਜੂਦ ਕਈਆਂ ਸੰਗਤਾਂ ਨੇ ਇੱਥੇ ਸੇਵਾ ਕੀਤੀ, ਆਉਂਦੇ ਰਹੇ। ਪਹਿਲਾਂ ਦੁੱਧ ਸਾਰੀਆਂ ਸੰਗਤਾਂ ਪਾਉਂਦੀਆਂ ਸੀ, ਬਹੁਤ ਬਹੁਤ ਕਿਰਪਾ ਹੈ। ਅੱਜ ਸਾਡੇ ਉਹ ਧੀਆਂ ਨੇ ਉਸ ਸਮੇਂ ਦੇ ਵਿੱਚ ਜਦੋਂ ਬਾਬਾ ਜੀ ਦੀ ਸਹਾਇਤਾ ਕੀਤੀ, ਕੋਈ ਸੇਵਾ ਕੀਤੀ, ਉਹਨਾਂ ਨੂੰ ਵਰ ਦਿੱਤਾ। ਹੁਣ ਤੱਕ ਵੀ ਜੋ ਇੱਥੇ ਲੜਕੀਆਂ ਵਿਆਹੁੰਦੀਆਂ ਵਾ, ਪਹਿਲਾਂ ਸ਼ਾਦੀ ਹੁੰਦੀ ਆ, ਉਹ ਇੱਥੇ ਆਣ ਕੇ ਨਤਮਸਤਕ ਹੁੰਦੀਆਂ ਵਾ, ਆਪਣੇ ਪੱਗ ਚੜਾਉਂਦੀਆਂ, ਕੋਈ ਮਠਿਆਈਆਂ ਚੜਾਉਂਦੇ ਆ, ਕੋਈ ਸਾਡਾ ਜਿਹੜਾ ਸਿਰ ਦਾ ਸਾਈਂ ਆ, ਉਹ ਮਹਾਰਾਜ ਭਲਾ ਹੋਵੇ, ਚੜ੍ਹਦੀ ਕਲਾ ਦੇ ਵਿੱਚ ਰਵੇ। ਇਸ ਕਰਕੇ ਸੱਚੇ ਪਾਤਸ਼ਾਹ ਦੇ ਇੱਥੇ ਸਾਰਾ ਨਗਰ ਰਲ ਮਿਲ ਕੇ ਆਪਾਂ ਸੇਵਾ ਕਰਦੇ ਆ ਤੇ ਜੋੜ ਮੇਲਾ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਅੱਜ ਤੋਂ ਕੋਈ 50 ਸਾਲ ਪਹਿਲਾਂ ਇੱਥੇ ਦਾਸ ਸੇਵਾ ਚੁੱਕੀ ਹੈ ਤੇ ਮਨਾ ਰਹੇ ਹਾਂ। ਗੁਰੂ ਪਿਆਰੀ ਸਾਧ ਸੰਗਤ ਜੀ, ਜੋ ਇਹ ਜੋੜ ਮੇਲੇ ਦੀ ਕੋਈ ਸਾਰਾ ਛੱਪੜ ਸੀ ਤੇ ਨਗਰ ਨੇ ਸਹੀਏ ਸਹੀਏ ਬਣਾਇਆ। ਮੈਂ ਵੀ ਜਦੋਂ ਉਦੋਂ ਵਾਹੀ ਕਰਦਾ ਸਾਂ ਤੇ ਆਣ ਕੇ ਜਦੋਂ ਮੈਂ ਇੱਥੇ ਨਤਮਸਤਕ ਹੋਣਾ ਤੇ ਇੱਕ ਵਾਰ ਫਿਰ ਮਹਾਰਾਜ ਦੇ ਕੋਈ ਐਸਾ ਖੌਫ ਆਇਆ, ਕਹਿਣ ਲੱਗੇ, ਪੁੱਤਰਾ ਤੂੰ ਅੱਗੋਂ ਭੱਜ ਜਾਂਦਾ ਵਾ ਤੇ ਸੇਵਾ ਕਰਿਆ ਕਰ ਇੱਥੇ, ਤੇ ਮਹਾਰਾਜ ਕੋਈ ਘਾਟ ਨਾ ਰਹਿਣ ਦਊਗਾ ਤੈਨੂੰ। ਇਸ ਕਰਕੇ ਸੱਚੇ ਪਾਤਸ਼ਾਹ ਦੇ ਹੁਣ ਵੀ ਜੋ ਅਖੰਡ ਪਾਠ ਲੁੱਟ ਕੇ ਧਰਨੇ ਤੇ ਫਿਰ ਪ੍ਰਸ਼ਾਦਾ ਜਿਹੜਾ ਉਹ ਘਰੋਂ ਘਰੀ ਕਈਆਂ ਨੇ ਵਰਜਣਾ ਵੀ ਸਾਨੂੰ ਪ੍ਰਸ਼ਾਦਾ ਬਾਬਾ ਜੀ ਅੱਜ ਸਾਡੀ ਵਾਲੇ ਨਿੰਦਾ, ਸਾਡੀ ਵਾਲੇ ਨਿੰਦਾ। ਫਿਰ ਮਹਾਂਪੁਰਸ਼ਾਂ ਨੇ ਬਚਨ ਕੀਤਾ, ਭਾਈ ਇਹ ਪ੍ਰਸ਼ਾਦਾ ਹੁਣ ਘਰੋਂ ਘਰੀ ਨਹੀਂ ਛਕਣਾ, ਇਹ ਗੁਰੂ ਕਾ ਲੰਗਰ ਇਸੇ ਸਥਾਨ ਤੇ ਵਰਤਾਉਣਾ ਵਾ। ਜਦੋਂ ਵੀ ਅਖੰਡ ਪਾਠ ਰੱਖਿਆ ਜਾਵੇ ਕੋਈ ਵੀ, ਤੇ ਇੱਥੇ ਹੀ ਗੱਫਾ ਪਾਣੀ ਤਿਆਰ ਹੋਣਾ। ਤੇ ਅੱਜ ਮਹਾਰਾਜ ਦੀ ਕਿਰਪਾ ਦੇ ਨਾਲ ਰਾਤ ਨੂੰ ਬੱਚੇ ਆਉਣਗੇ, ਚਾਹੇ ਹੋਰ ਕੋਈ ਆਉਣਗੇ, ਛਕਣਗੇ ਤੇ ਗੁਰੂ ਕਾ ਲੰਗਰ ਜੇ ਬੱਚੇ ਖੁਸ਼ ਹੋ ਗਏ ਤੇ ਰੱਬ ਵੀ ਖੁਸ਼ ਹੋ ਜਾਂਦਾ, ਮਹਾਂਪੁਰਸ਼ ਦੱਸਿਆ ਕਰਦੇ ਸੀ। ਇਸ ਕਰਕੇ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਸਾਰਾ ਨਗਰ, ਇਲਾਕੇ ਦੀਆਂ ਸੰਗਤਾਂ ਦੇਸਾਂ ਵਿਦੇਸਾਂ ਸਹਾਇਤਾ ਕਰ ਰਹੀਆਂ। ਅੱਜ ਸੰਗਤਾਂ ਨੇ ਸੋਹਣਾ ਸੁੰਦਰ ਦਰਬਾਰ ਇੱਥੇ ਬਣਾਤਾ, ਗੁੰਮਟ ਬਣਿਆ ਵਾ, ਲੜੀਆਂ ਚੱਲ ਰਹੀਆਂ, ਮੇਲੇ ਚੱਲ ਰਹੇ। ਗੁਰੂ ਪਿਆਰਿਓ, ਇਹ ਕਿਹਦੀ ਕਿਰਪਾ ਵਾ? ਇਹ ਗੁਰੂ ਨਾਨਕ ਪਾਤਸ਼ਾਹ ਦੀ ਕਿਰਪਾ ਤੇ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਦੀ ਕਿਰਪਾ, ਨਾਮੀ ਜੋਤ ਗੁਰੂ ਨਾਨਕ ਹੋਏ। ਇਸ ਕਰਕੇ ਮੈਂ ਬੱਚਿਆਂ ਨੂੰ ਦੇਸਾਂ ਵਿਦੇਸਾਂ ਜਿਹੜੇ ਨਗਰ ਦੇ ਵਸ ਰਹੇ ਜਾਂ ਹੋਰ ਵੀ ਵਸ ਰਹੇ ਆ, ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਭਾਈ, ਇਹ ਸਾਰਾ ਛੱਪੜ ਸੀਗਾ ਤੇ ਉਹਦੇ ਵਿੱਚ ਸ਼ਹੀਦ ਸਿੰਘ ਜਿਹੜੇ ਆ ਕਿਤੇ ਵੀ ਹੋਣ ਆਪਣੇ ਆਪ ਉਹ ਪ੍ਰਤੱਖ ਹੋ ਜਾਂਦੇ ਆ ਤੇ ਸੰਗਤਾਂ ਨੂੰ ਸੰਬੋਧਨ ਕਰਕੇ ਭਲਾ ਕਰਦੇ ਸਭ ਦਾ। ਅਸੀਂ ਬੇਨਤੀ ਕਰਦੇ ਭਾਈ ਜਿੰਨਾ ਵੀ ਹੋਵੇ ਥੋੜੇ ਤੋਂ ਥੋੜਾ, ਬਹੁਤੇ ਤੋਂ ਬਹੁਤਾ ਆਪਣਾ ਦਸਵੰਧ ਦੇ ਕੇ ਇੱਥੇ ਭੇਜੋ, ਜੋ ਹੋਰ ਵੀ ਗਾਂਹ ਗੁਰਦੁਆਰਾ ਬਣੇ ਤੇ ਇੱਥੇ ਸਾਰੇ ਜੋ ਵੀ ਬਰਤਨ ਆ, ਜੋ ਵੀ ਕੁਝ ਬਣਿਆ, ਸਭ ਦਰੀਆਂ ਦੁਰੀਆਂ, ਭਾਂਡੇ ਠੀਕਰ, ਤੇ ਅੱਜ ਮਹਾਰਾਜ ਦੀ ਕਿਰਪਾ ਦੇ ਨਾਲ ਸਤਿ ਸ੍ਰੀ ਅਖੰਡ ਪਾਠ ਦੇ ਭੋਗ ਪਏ ਆ। ਤੇ ਗੁਰੂ ਪਿਆਰੇ ਸਾਰੀ ਸੰਗਤ ਦਾ ਮੈਂ ਬਹੁਤ ਬਹੁਤ ਰਿਣੀ ਆ, ਧੰਨਵਾਦ ਆ, ਜਿਹੜੀ ਸੰਗਤ ਇੰਨਾ ਲੰਮੇ ਸਮੇਂ ਤੋਂ ਵੱਧ ਤੋਂ ਵੱਧ ਸੇਵਾ ਕਰਦੇ। ਜਦੋਂ ਵੀ ਬਚਨ ਕਰਦੇ ਆ ਉਦੋਂ ਮਾਇਆ ਕੋਈ 50,000, ਕੋਈ 20,000, ਕੋਈ 30,000, ਇਸ ਤਰ੍ਹਾਂ ਮਾਇਆ ਭੇਜਦੇ ਆ। ਤੇ ਮੈਂ ਬਹੁਤ ਬਹੁਤ ਸੰਗਤ ਦਾ ਰਿਣੀ ਆ, ਧੰਨਵਾਦ ਕਰਦਾ ਵੱਧ ਤੋਂ ਵੱਧ। ਫੇਰ ਮੈਂ ਦੁਬਾਰਾ ਬੇਨਤੀ ਕਰਦਾ, ਜਿਹੜੇ ਬੱਚੇ ਸਾਡੇ ਬਾਹਰ ਦੇਸਾਂ ਵਿਦੇਸਾਂ ਜਾਂ ਲੜਕੀਆਂ ਬੀਬੀਆਂ ਹੈ, ਉਹ ਵੱਧ ਤੋਂ ਵੱਧ ਸੇਵਾ ਕਰਕੇ ਤੇ ਗੁਰੂ ਘਰੋਂ ਖੁਸ਼ੀਆਂ ਪ੍ਰਾਪਤ ਕਰੋ। ਸਾਰੀ ਸੰਗਤ ਤੇ ਸਤਿਗੁਰੂ ਜੀ ਮਿਹਰ ਭਰਿਆ ਸਿਰ ਤੇ ਹੱਥ ਰੱਖਣ।
ਅੱਛਾ ਜਥੇਦਾਰ ਜੀ, ਇਹ ਦੇਖਿਆ ਜਾਵੇ ਤਾਂ ਲੰਬਾ ਸਮੇਂ ਤੋਂ ਇੱਥੇ ਤੁਸੀਂ ਵੀ ਦੱਸ ਰਹੇ ਹੋ ਛੱਪੜ ਹੈ, ਕਿਉਂਕਿ ਮੈਂ ਵੀ ਇਸੇ ਪਿੰਡ ਦਾ ਰਹਿਣ ਵਾਲਾ, ਮੇਰਾ ਘਰ ਵੀ ਕੋਲ ਹੈ।
ਇਹ ਤਰ੍ਹਾਂ
ਤਾਂ ਜਦੋਂ ਛੱਪੜ ਦੇ ਵਿੱਚ ਇੱਥੇ ਸ਼ਹੀਦ ਬਾਬਾ ਘੁੰਮਣ ਜੀ ਦਾ ਜਿਹੜਾ ਬੁੱਤ ਇਸ ਵੇਲੇ ਸੁਸ਼ੋਭਿਤ ਹੈ, ਜਦੋਂ ਉਹ ਮਿਲਿਆ ਸੀ ਤਾਂ ਇਹ ਤੁਹਾਡੇ ਵੱਡ ਵਡੇਰਿਆਂ ਨੇ ਤੁਹਾਨੂੰ ਦੱਸਿਆ ਹੋਵੇ ਜਾਂ ਉਦੋਂ ਕਿਹੋ ਜਿਹੇ ਹਾਲਾਤ ਸੀ ਜਦੋਂ ਇਹ ਬੁੱਤ ਮਿਲਿਆ ਤੇ ਸ਼੍ਰੀ ਬਾਬਾ ਘੁੰਮਣ ਜੀ ਦਾ, ਤਾਂ ਕਿਹੜੇ ਗੁਰੂ ਸਾਹਿਬ ਸਨ ਜਿਨ੍ਹਾਂ ਦੇ ਨਾਲ ਇਹ ਸ਼ਹੀਦ ਬਾਬਾ ਘੁੰਮਣ ਜੀ ਜਿਹੜੀ ਸੇਵਾ ਉਸ ਵੇਲੇ ਕਰਦੇ ਰਹੇ ਜੀ?
ਇਹ ਬੇਨਤੀ ਹੈ ਜੀ ਵੀ ਇਹ ਸ਼ਹੀਦਾਂ ਦਾ ਸਥਾਨ ਜਿਹੜਾ ਵਾ, ਇਹ ਗੁਰੂ ਸਾਹਿਬ ਤੋਂ ਪਹਿਲਾਂ ਦਾ ਹੋਇਆ ਵਾ। ਗੁਰੂ ਨਾਨਕ ਪਾਤਸ਼ਾਹ ਦੇ ਭਾਈ ਜੋਧ ਜੀ ਹੋਏ, ਉਹਨਾਂ ਨੇ ਬਾਣੀ ਸਰਵਣ ਕੀਤੀ ਤੇ ਗੁਰੂ ਨਾਨਕ ਪਾਤਸ਼ਾਹ ਦੀ ਜੋਤ ਜਿਹੜੀ ਸੀ ਉਹ ਗੁਰੂ ਅੰਗਦ ਸਾਹਿਬ ਜੀ ਬਣੇ। ਗੁਰੂ ਅੰਗਦ ਸਾਹਿਬ ਨੇ ਬਾਣੀ ਭਾਈ ਜੋਧ ਜੀ ਤੋਂ ਸਰਵਣ ਕੀਤੀ। ਆਪਾਂ ਜਿਹੜੀ ਰਾਤ ਆ ਨਾ, ਇਹ ਸਾਰੀ ਆਪਾਂ ਰਾਤ ਭਾਈ ਜੋਧ ਚੋਂ ਦੀ ਆ। ਭਾਈ ਜੋਧ ਜੀ ਆ ਜਿਹੜਾ ਮਹਾਂਪੁਰਸ਼ ਸੰਤ ਬਾਬਾ ਸੇਵਾ ਉਹਨੇ ਗੇਟ ਹਥੜੀ ਦੇ ਉੱਤੇ ਲਾਇਆ ਨਾ, ਆਪਣੀ ਉਹ ਅਣਸ ਬਣਸ ਹੈ ਅਸੀਂ ਉਹਨਾਂ ਦੇ ਵਿੱਚੋਂ। ਇਹ ਪਹਿਲਾਂ ਦੇ ਗੁਰੂ ਨਾਨਕ ਪਾਤਸ਼ਾਹ ਤੋਂ ਪਹਿਲਾਂ ਦੀ ਗੱਲ ਹੈ, ਉਦੋਂ ਦਾ ਇਹ ਸ਼ਹੀਦੀ ਪ੍ਰਾਪਤ ਹੋਈ ਗੁਰੂ ਪਿਆਰਿਓ। ਤੇ ਅਸੀਂ ਉਹਨਾਂ ਦੇ ਵੱਡ ਵਡੇਰੇ ਤੋਂ ਗੁਰੂ ਨਾਨਕ ਪਾਤਸ਼ਾਹ ਦੀ ਜੋਤ ਦੇ ਨਾਲ ਸਾਰੀ ਸਿੱਖ ਸੰਗਤ ਰਲੀ, ਆਪਣੇ ਨਗਰ ਦੀ ਗਾੜੀ ਪਰਿਵਾਰ ਵਧਦਾ ਗਿਆ। ਇਸ ਕਰਕੇ ਮਹਾਰਾਜ ਪਾਤਸ਼ਾਹ ਰਹਿਮਤਾਂ ਕਰਨ। ਇਹ ਪੁਰਾਣਾ ਨਗਰ ਫਿਰ ਉਦੋਂ ਜਦੋਂ ਵੱਖ-ਵੱਖ ਹੋ ਜਾਂਦੇ ਆ, ਗੁਰੂ ਅੰਗਦ ਸਾਹਿਬ ਨੇ ਫੇਰ ਵਸਾਇਆ ਨਾ, ਸਤਿਗੁਰ ਫੇਰ ਵਸਾਇਆ ਆਣ ਖਡੂਰ। ਇਹ ਮਹਾਰਾਜ ਜਦੋਂ ਇੱਥੋਂ ਖਡੂਰ ਸਾਹਿਬ ਤੋਂ ਕੱਢਦੇ, ਫੇਰ ਆਣ ਕੇ ਸਤਿਗੁਰ ਨੇ ਖਡੂਰ ਸਾਹਿਬ ਦੀ ਵਸਾਉਣਾ ਕੀਤੀ। ਤੇ ਆਪਾਂ ਵੀ ਖਹਿਰੇ ਤੇ ਉਹ ਵੀ ਖਹਿਰੇ ਆ, ਭਰਾ ਵੱਖੋ ਵੱਖ ਹੁੰਦੇ ਹੀ ਜਾਂਦੇ ਆ। ਇਸ ਕਰਕੇ ਆਪਾਂ ਭਾਈ ਜੋਧ ਦੀ ਔਲਾਦ ਹੈ, ਜਿਨ੍ਹਾਂ ਨੇ ਬਾਣੀ ਪੜ੍ਹੀ ਤੇ ਬਾਣੀ ਗੁਰੂ ਅੰਗਦ ਸਾਹਿਬ ਨੇ ਸੁਣੀ ਤੇ ਉਹਨਾਂ ਤੋਂ ਗਾੜੀ ਫਿਰ ਐਸੀ ਭਾਵਨਾ ਰੱਖੀ ਤੇ ਦੂਸਰੇ ਗੁਰੂ ਨਾਨਕ ਪਾਤਸ਼ਾਹ ਬਣ ਗਏ। ਇਹ ਆ ਇਸ ਦਾ ਇਤਿਹਾਸ ਗੁਰੂ ਪਿਆਰਿਓ। ਅਸੀਂ ਬੇਨਤੀ ਕਰਦੇ ਸਾਰੀ ਸੰਗਤ ਨੂੰ, ਸਤਨਾਮ ਸ੍ਰੀ ਵਾਹਿਗੁਰੂ ਜੀ। ਗੁਰੂ ਪਿਆਰਿਓ, ਆਓ।
ਸੋ ਇਹ ਸਨ ਸਾਡੇ ਨਾਲ ਬਾਬਾ ਵੀਰ ਸਿੰਘ ਜੀ, ਜੋ ਲੰਮੇ ਸਮੇਂ ਤੋਂ ਸ਼ਹੀਦ ਬਾਬਾ ਘੁੰਮਣ ਜੀ ਦੇ ਸਥਾਨਾਂ ਤੇ ਸੇਵਾ ਕਰ ਰਹੇ ਨੇ। ਤਾਂ ਅੱਜ ਜਿਹੜਾ ਇੱਥੇ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਹਾੜਾ ਸ਼ਰਧਾ ਭਾਵਨਾ ਨਾਲ ਹਰ ਸਾਲ ਦੀ ਤਰ੍ਹਾਂ ਇੱਥੇ ਮਨਾਇਆ ਗਿਆ ਤੇ ਦੂਰ ਦੁਰਾਡੇ ਤੋਂ ਸੰਗਤਾਂ ਇੱਥੇ ਨਤਮਸਤਕ ਹੋਈਆਂ। ਤਾਂ ਸਤਿ ਸ਼੍ਰੀ ਅਖੰਡ ਪਾਠ ਸਾਹਿਬ ਜੀ ਦੇ ਪਾਠਾਂ ਦੇ ਆਰੰਭਤਾ ਪਰਸੋਂ ਤੋਂ ਕੀਤੀ ਗਈ, ਤਾਂ ਅੱਜ ਉਸਦੇ ਭੋਗ ਪਾਏ ਗਏ ਨੇ। ਤਾਂ ਜਿਹੜੇ ਲੋਕ ਜਿਨ੍ਹਾਂ ਦੀ ਮਨੋਕਾਮਨਾ ਪੂਰੀ ਹੁੰਦੀ ਹੈ, ਉਹ ਇੱਥੇ ਆਣ ਕੇ ਸ਼੍ਰੀ ਅਖੰਡ ਪਾਠ ਸਾਹਿਬ ਹਰ ਸਾਲ ਇੱਥੇ ਲੋਕ ਕਰਵਾਉਂਦੇ ਨੇ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਦੇ ਨੇ। ਕੈਮਰਾਮੈਨ ਮਜੀਤ ਨਾਲ ਰਵੀ ਖਹਿਰਾ, punjabi lok channel, ਪਿੰਡ ਨਾਗੋਕੇ।